ਸਨ ਪੁਲਿਸ ਕਰੇ ਆਈਆ ਤੇ ਉਹਨਾਂ ਨੇ ਮਤਲਬ ਕਿ ਛਾਣਵੀਰ ਕਰਦੇ ਆ ਪਰ ਉਹਨਾਂ ਇਹ ਨਹੀਂ ਦੱਸਿਆ ਕਿ ਅਸੀਂ ਕਿੱਧਰ ਆਏ ਆ ਕਿੱਧਰ ਨਹੀਂ ਆਏ ਮੇਂ ਸਾਡੀ ਗੱਲ ਬਾਤ ਇਹ ਨਹੀਂ ਹੋਈਆ ਮਤਲਬ ਕਿ ਕਹਿੰਦੇ ਤੈਨੂੰ ਬਾਅਦ ਚ ਦੱਸਾਂਗੇ ਵੀਡੀਓ ਵੇਲ ਕਰਨ ਤੋਂ ਬਾਅਦ ਵਿੱਚ ਤੇ ਫਿਰ ਅਗਲੇ ਦਿਨ ਨੈਕਸਟ ਡੇ ਨੂੰ ਫੇਰ ਮਜਾ ਕਰਦੇ ਆ ਵੀ ਕੱਲ ਦੇਖ ਲਿਆ ਪਰ ਨਹੀਂ ਉਹ ਬੱਚੇ ਦੇ ਅੰਦਰ ਫਤੂਰ ਹੀ ਇਦਾਂ ਦਾ ਪਰ ਚੁੱਕਾ ਸੀ ਕਿ ਮੈਂ ਬਦਲਾ ਲੈਣਾ ਹੀ ਲੈਣਾ ਵਾਇ ਫੇ ਪੇਪਰ ਪਾਉਣ ਗਿਆ ਸੀਗਾ ਤੇ ਫੇਰ ਉੱਥੇ ਉਹਨਾਂ ਨੇ ਉਹਨੂੰ ਕਿ ਫੇਰ ਜਦੋਂ ਪੇਪਰ ਪਾਏ ਫੇਰ ਉਹਨੂੰ ਕੁੱਟਿਆ ਤੇ ਵੀਡੀਓ ਬਣਾ ਕੇ ਫੇਰ ਛਾੜੀ ਕਹਿੰਦਾ ਪਪਾ ਅੱਜ ਫੇਰ ਛਾੜਤੀ ਹੋਈ ਤੇ ਉਹਨਾਂ ਦੀ ਫੇਰ ਗੱਲ ਸੁਣਨ ਨੂੰ ਹਟ ਜਾਂਦਾ ਤੇ ਮੈਨੂੰ ਰੋਕਿਓ ਨਾ ਮੈਂ ਜਾਂ ਮਰ ਜਾਣਾ ਜਾਂ ਮਾਰ ਦੇਣਾ ਜੀ ਤੇ ਜਿੱਦਾਂ ਰਿਲੇਸ਼ਨ ਹੁੰਦੇ ਇੱਕ ਦੂਜੇ ਦੇ ਕਿਸੇ ਨਾ ਕਿਸੇ ਦੇ ਰਿਸ਼ਤੇਦਾਰੀ ਕੋ ਹੁੰਦੀ ਆ ਜਾਂ ਉਦਾਂ ਉਹ ਤੋਂ ਪਤਾ ਲੱਗਦਾ ਵੀ ਇਹ ਬੱਚਾ ਬਹੁਤ ਵੱਡੇ ਕਾਂਡ ਵਿੱਚ ਆ ਜਾਂਦਾ ਜੀ ਹੁਣ ਜੇ ਅਸੀਂ ਸੰਪਰਕ ਪੁਲਿਸ ਨਾਲ ਕਰਾਂਗੇ ਤਾਂ ਉਹਨਾਂ ਨੇ ਕਹਿਣਾ ਕਿ ਤੁਸੀਂ ਲਿਖ ਕੇ ਦਿਓ ਜੀ ਜਦੋਂ ਲਿਖ ਕੇ ਦੇਵਾਂਗੇ ਜਿਹੜੇ ਸਾਡੇ ਬੱਚੇ ਨੂੰ ਕੁਟਦੇ ਰਹੇ ਆ ਉਹ ਆ ਕੇ ਇਹਨਾਂ ਨੂੰ ਵੀ ਕੁਝ ਕਰ ਜਾਣਗੇ T5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ ਚੜਦੀ ਜਵਾਨੀ 'ਚ ਨੌਜਵਾਨ بڑے ਸੁਪਨੇ ਸਜਾਉਂਦੇ ਨੇ ਤੇ ਸੁਪਨਾ ਮਿੱਟੀ 'ਚ ਮਲਾਉਣ ਲਈ ਇੱਕ ਘਟਨਾ ਹੀ ਕਾਫੀ ਹੈ। ਇਹੋ ਜੀ ਘਟਨਾ ਕਪੂਰਥਲਾ 'ਚ 18 ਸਾਲਾ ਨੌਜਵਾਨ ਨਾਲ ਵਾਪਰੀ ਹੈ। ਜਿਹਦੀ ਜਵਾਨੀ ਤੇ ਮਾਪਿਓ ਦਾ ਬੁਢਾਪਾ ਬਦਲੇ ਦੀ ਅੱਗ ਦੀ ਭੇਟ ਚੜ ਗਿਆ। ਬੇਇੱਜ਼ਤੀ ਦਾ ਬਦਲਾ ਲੈਣ ਲਈ ਨੌਜਵਾਨ ਕਿਹੜੇ ਰਾਤੇ ਤੁਰ ਪਿਆ ਤੇ ਇੱਕ ਪੜ ਰਹੇ ਸੁਪਨੇ ਸਜਾ ਰਹੇ ਨੌਜਵਾਨ ਗੈਂਗਸਟਰ ਵਾਦਵਾਲ ਤੱਕਣ ਲਈ ਕੌਣ ਜ਼ਿੰਮੇਵਾਰ ਹੈ ਇਹ ਕਹਾਣੀ ਤੋਂ ਸਭ ਸਾਫ਼ ਜ਼ਾਹਿਰ ਹੋਵੇਗਾ ਆਓ ਨਜ਼ਰ ਮਾਰਦੇ ਆ 18 ਸਾਲਾ ਨੌਜਵਾਨ ਨਾਲ ਜੁੜੀ ਸੱਚੀ ਘਟਨਾ ਤੇ ਬੇਟੀ ਨਾਲ ਕੁਝ ਵੀ ਨਹੀਂ ਬਤਾ ਕੇ 2 ਤਰੀਕ ਨੂੰ ਘਰੋਂ ਗਿਆ ਸੀਗਾ ਤੇ ਉਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੇ ਗਿਆ ਆ ਤੇ ਕਿੱਥੇ ਲੁਕਿਆ ਇੰਨਾ ਕਹਿਆ ਕਿ ਮੈਂ ਬਾਬੇ ਦੇ ਚਲਣਾ ਹਾਂ ਹਾਂ ਜੀ ਉਸ ਤੋਂ ਬਾਅਦ ਫਿਰ 7 ਤਰੀਕ ਨੂੰ ਘਰੇ ਆਉਂਦਾ ਆ 8 ਤਰੀਕ ਨੂੰ ਫੇਰ ਚਲ ਜਾਂਦਾ ਆ ਹਾਂ ਇਹ ਆ ਕੀ ਹੋ ਰਿਹਾ ਕੋਈ ਤੁਹਾਨੂੰ ਬਸਾਰ ਨਹੀਂ ਪਤਾ ਨਹੀਂ ਹੈ ਇਹ ਕਿਸੇ ਕਰਦਾ ਹੈ ਕੋਈ ਕਿਸ ਦਾ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਾਹਦੀ 10 ਰੁਪਏ ਤੇ ਇਹ ਸਭ ਕੁਛ ਸਾਨੂੰ ਪੁਲਿਸ ਘਰੇ ਆਈਆ ਤੇ ਉਹਨਾਂ ਨੇ ਮਤਲਬ छानबीन ਕਰ ਲਈਆ ਪਰ ਉਹਨਾਂ ਇਹ ਨਹੀਂ ਦੱਸਿਆ ਕਿ ਅਸੀਂ ਕਿੱਧਰ ਆਏ ਹਾਂ ਕਿੱਧਰ ਨਹੀਂ ਆਏ ਹਾਂ ਹਾਂ ਦੱਸਿਆ ਕੁਛ ਨਹੀਂ ਜੀ ਤਦੋਂ ਕਿ ਕਿੱਦਾਂ ਪਤਾ ਲੱਗੇ ਕਿ ਕੀ ਹੋਇਆ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਮਤਲਬ ਕਿ ਲੱਗਾ ਹੈਗਾ ਅੱਜ ਵੀ ਨਹੀਂ ਪਤਾ ਲੱਗਾ ਨੇ ਲੈ ਦਿੱਤੂੰ ਨੀ ਹਨ ਪਰ ਪੁਲਿਸ ਨੇ ਦੱਸਿਆ ਕਿ ਕੀ ਕੇਸ ਉਹਦੇ ਕੋਲ ਹੈ ਨਹੀਂ ਕੋਈ ਨਹੀਂ ਕੇਸ ਦੱਸਿਆ ਇਹ ਵੀ ਨਹੀਂ ਪਤਾ ਨਹੀਂ ਕੇਸ ਕੋਈ ਨਹੀਂ ਦੱਸਿਆਗਾ ਕਿ ਉਹ ਜਿਹੜੀ ਬੰਦਿਆਂ ਦੀ ਗੱਲ ਕੀਤੀ ਜਾ ਰਹੀ ਉਹਨਾਂ ਦੇ ਟੱਚ ਚ ਕਿਵੇਂ ਹੈ ਪਤਾ ਤਾਂ ਪੁੱਛੀ ਵੀ ਨਹੀਂ ਪਤਾ ਨਹੀਂ ਉਹਦੇ ਬਾਰੇ ਵੀ ਪਤਾ ਨਹੀਂ ਕੋਈ ਪਤਾ ਤੇ ਉਸ ਵਾਰ ਹਮੇ ਤੁਸੀਂ ਕੋਈ ਪੁਲਿਸ ਨੂੰ ਪੁੱਛਿਆ ਕਿ ਦੱਸੋਗੇ ਕੀ ਨਹੀਂ ਸਾਡੀ ਗੱਲਬਾਤ ਹੀ ਨਹੀਂ ਹੋਈ ਮਤਲਬ ਕਿ ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ ਅੱਛਾ ਪਰ ਕੋਈ ਕੁਝ ਨਹੀਂ ਹੋਇਆ ਕੁਝ ਵੀ ਨਹੀਂ ਬੱਚੇ ਹਣੇ ਨਵੇਂ ਜਿਹੇ ਬੱਚੇ ਨੂੰ ਮਿਲੇ। ਕੋਈ ਤੇ लास्ट। ਮਾਸੇ ਜਿਹੜੋ ਘਰੇ ਇੱਥੇ ਆਇਆ ਹੋਵੇ ਮਿਲੇ। ਦੋ ਤਰੀਕ ਰਾ ਮਿਲੇ। ਕੋਈ ਕੋਈ ਗੱਲ ਨਹੀਂ ਕੀਤੀ। ਨਹੀਂ ਕੋਈ ਗੱਲ ਨਹੀਂ ਕੀਤੀ। ਜਿਹੜੀ ਵੀ ਵੀਡੀਓ ਵਾਦੂਰੀ ਲਗਾਤਾਰ ਸਕੂਲੇ ਦੇ ਦਿੱਤਾ। ਤੁਸੀਂ ਕਹਿੰਦੇ ਸੀ ਬੱਚਾ ਪ੍ਰਸਾਣ ਜਾਂਦਾ। ਬੱਚਾ ਹਾਂਜੀ ਪ੍ਰਸਾਣ ਜਾਂਦਾ ਹੀ ਸਕੂਲੇ ਪੇਪਰ ਪਾਣ ਜਾਂਦਾ ਹੈਗਾ। ਉੱਥੇ ਉਹਦੇ ਨਾਲ ਕੁੱਟਮਾਰ ਹੋਈ ਆ ਦੋ ਤਿੰਨ ਵਾਰ। ਕਿੰਨਾ ਨੇ ਕੀਤੀ ਕੋਈ। ਉਹ ਹੀ ਮਮਾ ਚੋਦਰੀ ਦੇ ਬੰਦੇ ਆ ਜੀ। ਪਤਾ ਲੱਗਿਆ ਕਿਉਂ ਕੀਤੀ ਐ ਕੀ ਕਾਰਨ ਨਹੀਂ ਇਸ ਚੀਜ਼ ਬਾਰੇ ਨਹੀਂ ਪਤਾ ਸਾਨੂੰ ਲੱਗਿਆ ਉਹਨੇ ਦੱਸਿਆ ਸੀ ਤੁਹਾਨੂੰ ਕਿੱਥੇ ਆ ਗਏ ਬਾਅਦ ਚ ਵੀਡੀਓ ਤੋਂ ਪਤਾ ਲੱਗਿਆ ਨਹੀਂ ਸਾਨੂੰ ਵੀਡੀਓ ਤੋਂ ਪਤਾ ਲੱਗਿਆ ਸਾਨੂੰ ਤੇ ਤੁਸੀਂ ਨੂੰ ਪੁੱਛਿਆ ਪੁੱਛਿਆ ਉਹ ਬਸ ਇੰਨੇ ਕਹਿੰਦਾ ਪਪਾ ਜਾਂ ਮੈਂ ਮਰ ਜਾਣਾ ਜਾਂ ਮੈਂ ਮਾਰ ਦਿਆਂਗਾ ਬਸ ਇੰਨੇ ਗਾਲੀ ਕਹਿਨੇ ਫੋਨ ਨਹੀਂ ਕੋਈ ਵਾਲਾ ਕਰੋ ਵੀ ਭੱਜ ਗਿਆ ఫిਰਾ ਕੇ ਘਰੇ ਕਿਨੇ ਦਿਨ ਬਾਅਦ ਹਾਂਜੀ ਜਦੋਂ ਕਰੋ ਗਿਆ ਸਿਕਾ ਉਦੋਂ ਜਦੋਂ ਮੁੰਡਿਆਂ ਨਾਲ ਗੱਲਬਾਤ ਹੋਈ ਉਦੋਂ ਕਰੋ ਗਿਆ ਆਇਆ ਇੱਕ ਦੋ ਦਿਨ ਰਿਹਾ ਫਿਰ ਘਰੇ ਆਇਆ ਕੋਪਾ ਤੇ ਲੜਾਈ ਚਗੜਦੀ ਕੋਈ ਕਰਦੀ ਨਹੀਂ ਨਹੀਂ ਕੋਈ ਗੱਲ ਬਾਤ ਨਹੀਂ ਤਾਂ ਤੁਸੀਂ ਜਦੋਂ ਅੰਨੇ ਜਿਹੜੀ ਗੱਲ ਤੁਸੀਂ ਦੱਸਦੇ ਕਿ ਮਾਰਦੇ ਉਹ ਮਾਰਦਾ ਤਾਂ ਪੁਲਿਸ ਜਾਂਦੀ ਕੋਸ਼ਿਸ਼ ਕੀਤੀ ਕਿ ਬੱਚੇ ਕੁਛ ਐਗਰ ਉਹਨੂੰ ਬੱਚੇ ਨੂੰ ਕਹੇ ਮੈਂ ਪਤਾ ਕਿਉਂ ਪਕਾਰ ਕੋਈ ਗੱਲ ਨਹੀਂ ਕੋਈ ਸ਼ਿਕਾਇਤ ਨਹੀਂ ਹੁੰਦਾ ਵਾਏ ਫੇਰ ਪੇਪਰ ਪਾਉਣ ਗਿਆ ਸੀਗਾ ਤੇ ਫੇਰ ਉੱਥੇ ਉਹਨਾਂ ਨੇ ਮਤਲਬ ਕਿ ਫੇਰ ਜਦੋਂ ਪੇਪਰ ਪਾਏ ਫੇਰ ਉਹਨੂੰ ਕੁੱਟਿਆ ਤੇ ਵੀਡੀਓ ਬਣਾ ਕੇ ਫੇਰ ਚਾੜੀ ਕਹਿੰਦਾ ਪਪਾ ਅੱਜ ਫੇਰ ਚਾੜਤੀ ਹੋਈ ਜੀ ਇੱਕ ਐਪੋਸਟ ਬਾਕ ਤੁਸੀਂ ਕੋਪੀਸ ਕੰਪਲੇਟ ਨਹੀਂ ਦਿੱਤੇ ਨਹੀਂ ਸਾਰਾ ਸੀ ਕੋਈ ਨਹੀਂ ਕੀਤਾ ਕੋਈ ਬਾਹਰ ਕੋਈ ਵੀ ਜਾਂ ਵੀਡੀਓ ਦੀ ਕੁਝ ਕੀਤੀ ਨਹੀਂ ਹੈ ਨਹੀਂ ਅਸੀਂ ਘਰੋਂ ਕਦੀ ਬਾਹਰ ਗਏ ਹੀ ਨਹੀਂ ਹੈਗੇ ਕਪੜੇ ਕੰਮਣੇ ਮਤਵਰ ਰੱਖੀ ਰਹੇਗਾ ਜ਼ਿਆਦਾਤਰ ਕਿਤੋਂ ਕਿੰਨੇ ਬੱਚੇ ਦੋ ਬੰਦੇ ਆ ਇੱਕ ਬਟਾ ਹਾਂਜੀ ਕਿੰਨੇ ਚੜਦੇ ਇਹ ਪਲਾਸਟਿਕ ਤੋਂ ਬਣਦਾ ਹੈ ਬਸ ਉਸ ਤੋਂ ਪਹਿਲਾਂ ਕਿਤੇ ਕਿਤੇ ਦੀ ਦਤ ਨਹੀਂ ਜਾਂਦਾ ਸੀ ਕਿ ਜਿਹੜਾ ਤੁਸੀਂ ਨਹੀਂ ਜੀ ਕਿਤੇ ਨਹੀਂ ਕਦੀ ਵੀ ਗਿਆ ਘਰੇ ਹੀ ਰਹਿੰਦਾ ਹੁੰਦਾ ਉਸ ਤੋਂ ਪਹਿਲਾਂ ਕਿਤੇ ਸੇਵਾ ਦੀ ਕੀਤੀ ਸੀ ਹਾਂਜੀ ਉੱਥੇ ਗੁਰਦਵਾਰੇ ਸੀਗਾ ਲੰਗਰ ਲੱਗਾ ਸੀਗਾ ਲੰਗਰ ਲਾਇਆ ਸੀ ਹੁੱਲੇ ਮਾਹਲੇ ਦੇ ਉਹ 10 ਦਿਨ ਦਾ ਲੰਗਰ ਲੱਗਦਾ ਉੱਥੇ ਰਹਿੰਦਾ ਹੁੰਦਾ ਹੈ ਜੇ ਦਾ ਮੰਨ ਲਓ ਰਾਤ ਨੂੰ ਉੱਥੇ ਸੇਵਾ ਕਰਨੀ ਘਰੇ ਆ ਜਾਣਾ ਤੇ ਰਾਤ ਨੂੰ ਫੇਰ ਤੇ ਲੈ ਜਾਣਾ ਕਰਨਾ ਉੱਥੇ ਉੱਥੇ ਹੀ ਸੌਂ ਜਾਂਦੇ ਹੁੰਦੇ ਸੀਗੇ ਉੱਥੇ ਪਾਟ ਰੱਖੇ ਸੀਗੇ ਉਹਨੂੰ ਇਹ ਹੋਂਦ ਤੁਸੀਂ ਪੁਲਿਸ ਜਾਂ ਪ੍ਰਸ਼ਾਸਨ ਨੂੰ ਕੁਝ ਬੇਨਤੀ ਕਰਨਾ ਚਾਹਦੇ ਹੋ ਕਿ ਕਿਉਂ ਸੋਪੀਲੇ ਹੀ ਗਾਦੇ ਕਿਸਾਨ ਨੂੰ ਨਾ ਸਾਫ਼ ਦਿੱਤਾ ਜਾਵੇ ਕਿ ਸਾਡੇ ਬੱਚੇ ਨੂੰ ਮਾਫ਼ ਕੀਤਾ ਜਾਵੇ ਜੇ ਕੋਈ ਉਹਨੇ ਗਲਤੀ ਕੀਤੀ ਆ ਜਾਂ ਕੁਝ ਵੀ ਆ ਭਟ ਗਿਆ ਹੋਇਆ ਸੋਗਾ ਕਿ ਸੀ ਇਹਨੇ ਕ ਜਾਓ ਬੱਚਿਆਂ ਦੇ ਐਕਸ਼ਨ ਲਿਆ ਜਾਵੇ ਕਿ ਜਿਹੜੇ ਬੱਚਿਆਂ ਦਾ ਸਾਡਾ ਬੱਚਾ ਪਰੇਸ਼ਾਨ ਹੋਇਆ ਠੀਕ ਐਂਥੀ ਤਾਂ ਕਰਦਾ ਤੁਹਾਡਾ ਬਿੱਟਾ ਜਿਹੜਾ ਹੈਗਾ ਉਹ ਕਿ ਵੀ ਕਰੋ ਮਾਰ ਦਿੰਦੇ ਤੇ ਕੁਝ ਥੋੜਾ ਜਿਹਾ ਵਿਰੋਧ ਦੱਸੋ। ਪਾਜੀ ਸਾਮਣੇ ਪਤਾ ਪੇਪਰ ਪੁਣੀ ਗਿਆ ਵਾ ਮੈਨੂੰ ਇੰਨੀ ਗੱਲ ਦੱਸੀ ਕਿ ਇਹਨਾਂ ਮੰਮੀ ਕਿੰਨੇ ਹੁੰਦੇ ਕਰਸ਼ਾਨ ਕਰਦੇ ਆ। ਦੋ ਮੈਨੂੰ ਦੱਸਿਆ ਉਹਨੇ ਮੈਂ ਕਿਹਾ ਪੁੱਤ ਕੋਸ਼ਿਸ਼ ਰੜਨਾ ਲੋ ਨਾ ਇਹਨੇ ਰੋ ਰਹਾ ਤੇ ਨਈ ਮੁੱਮੀ ਰੜਨਾ ਉਹ ਮਾਰਦੇ ਡੋਟਦੇ ਸੀ ਇਹਦੀ ਵੀਡੀਓ ਪਾ ਦਿੰਦੇ ਸੀਗੇ ਇੰਸਟਾਗ੍ਰਾਮ ਤੇ ਲੋਕ ਵੀ ਮੈਂਸ਼ਨ ਕਰਕੇ ਇਹਨੂੰ ਪ੍ਰਕਾੰਦੀ ਸੀਗੇ। ਕੀ ਕਰਦਾ ਦੇਸੀ ਆਹ ਹੈ ਕਿ ਤੇਰੀ ਵੀ ਵੀਡੀਓ ਪਾਈ ਹੈ ਤੈਨੂੰ ਕੁੱਤਿਆ ਆ ਬਸ ਇਸੇ ਗੱਲ ਦੇ ਵਿੱਚ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲਿਆ ਕੀ ਨਹੀਂ ਚੱਲਿਆ ਸਾਨੂੰ ਉਹ ਹੋਰ ਕੋਈ ਚੀਜ਼ ਨਹੀਂ ਦੱਸਿਆ ਆ ਬਸ 2 ਤਰੀਕ ਨੂੰ ਉਹ ਘਰ ਹੋ ਗਿਆ ਵਾ ਤੇ 7 ਤਰੀਕ ਨੂੰ ਉਹ ਆਇਆ 7 ਤਰੀਕ ਨੂੰ ਚਲ ਗਿਆ ਫਿਰ ਮੁੜ ਕੇ 14 ਤਰੀਕ ਨੂੰ ਆਇਆ ਤੇ ਸਾਡੇ ਘਰ 15 ਤਰੀਕ ਨੂੰ 16 ਤਰੀਕ ਨੂੰ 15 ਤਰੀਕ ਨੂੰ ਪੁਲਸ ਆਈ ਆ ਸਾਨੂੰ ਫੇਰ ਪਤਾ ਲੱਗਾ ਵੀ ਪੁਲਸ ਆਈ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਕੀਤਾ ਸਾਡੇ ਬੱਚੇ ਨੇ ਮਰ ਗਏ ਕੀ ਕਰੇ ਮੀਚਾ ਬਾਤੋਂ ਰੈਸਟ ਦਾ ਕਰਦੇ ਕਹਿੰਦੇ ਕੋਈ ਗੱਲ ਨਹੀਂ ਪਤਾ ਨਹੀਂ ਉਹ ਬੋਸਾਂ ਨੂੰ ਇਹ ਇਸ ਤੋਂ ਡਰਦਾ ਮਾਰਾ ਉਹਨਾਂ ਤੋਂ ਮਤਲਬ ਇਹ ਬਾੜ ਪਿੱਛੇ ਰਹਿ ਗਿਆ ਲੁਕਿਆ ਮੁੜ ਕੇ ਅਸੀਂ ਆਪ ਪੇਸ਼ ਕਰਾਇਆ 16 ਤਰੀਕ ਨੂੰ ਹੂੰ ਬਸ ਇੰਨਾ ਕਹਿੰਦਾ ਸੀ ਮੈਂ ਉਹਨੂੰ ਮਾਰਨਾ ਉਸ ਮੁੰਡੇ ਨੂੰ ਕਿ ਜਮੇ ਆਪ ਮਾਰ ਦੇਣਾ ਕੋਈ ਦੱਸਿਆ ਸੀ ਕਿਉਂ ਮਾਰ ਕੋਈ ਨਹੀਂ ਇਹ ਨਹੀਂ ਦੱਸਿਆ ਹੈਗਾ ਉਸਨੇ ਦੱਸਿਆ ਕੋਈ ਕੀ ਨਹੀਂ ਇਹ ਨਹੀਂ ਦੱਸਿਆ ਹੈਗਾ ਬਸ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਉਹਦੇ ਨਾਲ ਮੁੰਡਾ ਸਾਨੂੰ ਉਹ ਤੇ ਉਹ ਦੱਸੋ ਕਿੱਥੇ ਆ ਉਹ ਮੁੰਡਾ ਹੈ ਹੀ ਨਹੀਂ ਸਦਾ ਇੱਥੋਂ ਚੱਲ ਗਿਆ ਸੀ ਸਾਡੇ ਬੇਟੇ ਦੇ ਨਾਲ ਹੀ ਆਇਆ ਸੀਗਾ ਬਸ ਮੁੜ ਕੇ ਨਹੀਂ ਸਮਝ ਪਤਾ ਕੀ ਹੋਇਆ ਕੀ ਤੇ ਉਹ ਮੁੰਡਾ ਆਇਆ ਸੀ ਤਾਂ ਹਾਂਜੀ ਉਹ ਬੇਟੇ ਮੇਰੇ ਦੇ ਨਾਲ ਹੀ ਆਇਆ ਸੀ ਅੱਛੇ ਆਇਆ ਸੀ ਹਾਂਜੀ ਦੇ ਆ ਵੀ ਸੀ ਕਰੀ ਹਾਂ ਜੀ ਕੋ ਰਾਤ ਰਿਆ ਸੀ ਇੱਕ ਮੋੜ ਕੇ ਚਲ ਗਿਆ ਮੋੜ ਕੇ ਤਾਂ ਨਹੀਂ ਸਾਨੂੰ ਪਤਾ ਕੀ ਹੋਇਆ ਮੋੜ ਕੇ ਪਰਸ ਜਦੋਂ ਆਈ ਸਾਡੇ ਘਰ ਸਾਨੂੰ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਉਹ ਮੁੰਡਾ ਦੂਸਰਾ ਚਾਹੀਦਾ ਆ ਤਾਂ ਤੁਸੀਂ ਪੁੱਛਿਆ ਸੀ ਬੇਟਾ ਨੇ ਕਿ ਮੁੰਡਾ ਕਿਉਂ ਹਾਂ ਜੀ ਪੁੱਛਿਆ ਸੀ ਉਹ ਕਹਿੰਦਾ ਮੰਮੀ ਇਦਾਂ ਹੀ ਆ ਮੁੰਡਾ ਬਾਸ ਮੋੜ ਕੇ ਨਾਲ ਹੀ ਫਿਰ ਅਸੀਂ ਕੇਸ਼ ਕਰਾਤਾ ਹੀ ਸਾਡੇ ਕੋਲ ਬੈਠਾ ਹੀ ਨਹੀਂ ਹੁੰਦਾ ਬਸ ਉਹਨੇ ਇਹ ਕਿਹਾ ਸੀ ਮੈਂ ਮੁੰਡੇ ਨੂੰ ਮਾਰਨਾ ਤਾਂ じゃ ਮੈਂ ਆਪ ਮਾਰ ਦਿੰਦਾ ਪਤਾ ਨਹੀਂ ਐ ਨਾ ਇੰਸਟਾਗ੍ਰਾਮ ਤੇ ਗੱਲ ਹੋਈ ਉਹ ਮੁੰਡੇ ਨੇ ਕਿਤੇ ਵੀਡੀਓ ਪਾਈ ਸੀ ਕਿਸੇ ਨੇ ਤੇ ਉਹੀ ਵੀਡੀਓ ਫੈਲ ਗਈ ਤੇ ਉਹ ਮੇਰੇ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਇਹ ਕੌਣ ਮਾਰ ਦੇ ਤੇਰੀ ਵੀਡੀਓ ਕਹਿੰਦਾ ਹਾਂ ਉਹ ਮੇਰੀ ਵੀਡੀਓ ਐ ਬਸ ਉਹ ਮੁੰਡਿਆਂ ਦੇ ਆਪਣੇ ਚੌਸੀ ਤੇ ਲਿਆ ਲਿਆ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ ਇਸ ਤੋਂ ਬਾਅਦ ਤਾਂ ਸਭ ਕੁਝ ਨਹੀਂ ਪਤਾ ਤੁਹਾਨੂੰ ਪਤਾ ਲੱਗਾ ਕਿ ਜਿਸ ਤਰੀਕੇ ਦੇ ਨਾਲ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਇਸ ਦੇ ਵਿੱਚ ਜਿਸ ਕੇਸ ਦੇ ਵਿੱਚ ਤੁਹਾਡੇ ਵਿੱਚ ਦਾ ਨਾਮ ਮੈਂਸ਼ਨ ਕੀਤਾ ਗਿਆ ਉਹ ਚੀਜ਼ ਪਤਾ ਹੈ ਤੁਹਾਨੂੰ ਕੁਝ ਨਹੀਂ ਸਾਨੂੰ ਨਹੀਂ ਪਤਾ ਸਾਨੂੰ ਪਰ ਪਰ ਨਹੀਂ ਸਾਨੂੰ ਇੰਨਾ ਪਤਾ ਵਾ ਸਾਡਾ ਬੱਚਾ ਇਸ ਪਾਸੇ ਨਹੀਂ ਜਾ ਸਕਦਾ ਹੋ ਸਕਦਾ ਵੀ ਜਿੱਦਾਂ ਉਹਨਾਂ ਨੇ ਇਦਾਂ ਟੌਰਚਰ ਕੀਤਾ ਸਾਡੇ ਬੱਚੇ ਨੂੰ ਹੋ ਸਕਦਾ ਬੱਚੇ ਦਾ ਦਿਮਾਗ ਜਿਹੜਾ ਹੁੰਦਾ ਹੈ ਨਾ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ ਤੁਹਾਨੂੰ ਲੱਗਦਾ ਕਿ ਮਾਈਂਡ ਵਾਸ਼ ਕੀਤਾ ਜਿਹੜਾ ਉਸ ਦਾ ਵਰਗ ਲਾਇਆ ਗਿਆ ਤੁਹਾਨੂੰ ਲੱਗਦਾ ਹਾਂਜੀ ਸਾਨੂੰ ਇਹੀ ਲੱਗਦਾ ਕਿਉਂਕਿ ਉਹ ਘਰੋਂ ਬਾਹਰ ਜਾਂਦਾ ਹੀ ਨਹੀਂ ਸੀ ਘਰ ਹੀ ਰਹਿੰਦਾ ਸੀਗਾ ਤੇ ਉਹਨਾਂ ਨੂੰ ਕੀਤਾ ਪਤਾ ਲੱਗਿਆ ਇੰਸਟਾਗ੍ਰਾਮ ਤੋਂ ਪਤਾ ਲੱਗਿਆ ਹਾਂਜੀ ਇੰਸਟਾਗ੍ਰਾਮ ਚ ਲੰਦਾ ਸੀ ਸਾਡਾ ਬੇਟਾ ਵੀ ਉਹ ਮੁੰਡਾ ਵੀ ਚਲਾਦਾ ਸੀਗਾ ਬਸ ਇੰਸਟਾਗ੍ਰਾਮ ਤੇ ਜਿੱਦਾਂ ਕਿਤੇ ਮਾਰਿਆ ਕਿਤੇ ਪੇਪਰ ਪਾਉਣ ਜਾਂਦਾ ਸੀ ਉਹਨੂੰ ਪੇਪਰ ਪਾਉਣ ਜਾਂਦਾ ਪਰੇਸ਼ਾਨ ਕਰਦੇ ਸੀ ਬਸ ਜਿੰਦਾ ਤੁਹਾਡਾ ਬੇਟਾ ਬਾਹਰ ਗਿਆ ਸੀ ਤੇ ਉਦੋਂ ਤੁਸੀਂ ਪੁੱਛਿਆ ਨਹੀਂ ਕਿ ਤੁਸੀਂ ਕਿੱਥੇ ਗਏ ਆ ਕਿ ਉਹਨੂੰ ਆਇਆ ਵਾ ਕੀ ਕਰ ਰਿਹਾ ਇਹ ਕੁਝ ਪੁੱਛਿਆ ਨਹੀਂ ਸਾਡੇ ਕੋਲ ਬੈਠਾ ਹੀ ਨਹੀਂ ਪੁੱਛਣ ਦਾ ਮੌਕਾ ਹੀ ਨਹੀਂ ਮਿਲਿਆ ਸਾਡੇ ਕੋਲ ਬੈਠਾ ਹੀ ਨਹੀਂ ਕੁਝ ਪ੍ਰਸ਼ਾਸਨ ਨੂੰ ਵੀ ਕੁਝ ਕਰਨਾ ਚਾਹੀਦਾ ਅਸੀਂ ਇਹ ਮੰਗ ਕਰਦੇ ਆਂ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਬਸ ਜਿੰਨਾ ਬੱਚਿਆ ਕਰਕੇ ਸਾਡਾ ਬੇਟਾ ਇੱਥਾ ਆ ਤੁਹਾਡੇ ਆ ਨਾ ਉਹ ਬੱਚਿਆਂ ਨੂੰ ਚਾਹੀਦਾ ਬੰਨਾ ਉਹਦੇ ਵਿੱਚ ਕੀ ਹੁੰਦਾ ਉੱਥੇ ਬੱਚਿਆਂ ਦਾ ਕੋਈ ਝਗੜਾ ਹੋ ਜਾਂਦਾ ਉਹਦਾ ਇਸ਼ੂ ਮੈਨੂੰ ਬਹੁਤ ਗਹਿਰਾਈ ਤੱਕ ਨਹੀਂ ਪਤਾ ਪਰ ਉਹ ਕਿਸੇ ਕਾਰਨ ਕਰਕੇ ਉਹ ਬੱਚੇ ਆਪ ਜੀ ਲੜਦੇ ਆ ਜੀ ਲੜਨ ਤੋਂ ਬਾਅਦ ਵਿੱਚ ਇਹ ਫੇ ਉਨ੍ਹਾਂ ਤੋਂ ਹਲਕਾ ਪੈ ਜਾਂਦਾ ਜਾਂ ਕਮਜ਼ੋਰ ਰਹਿ ਜਾਂਦਾ ਉਹ ਫੇ ਬੱਚੇ ਇਹਨੂੰ ਕੁੱਟਦੇ ਆ ਤੇ ਕੁੱਟ ਕੇ ਤੇ ਵੀਡੀਓ ਵਾਇਰਲ ਕਰਦੇ ਆ ਜੀ ਵੀਡੀਓ ਵਾਇਰਲ ਕਰਨ ਤੋਂ ਬਾਅਦ ਵਿੱਚ ਤੇ ਫੇਰ ਅਗਲੇ ਦਿਨ ਨੈਕਸਟ ਡੇ ਨੂੰ ਫੇਰ ਮজা ਕਰਦੇ ਆ ਵੀ ਕੱਲ ਦੇਖ ਲਿਆ ਜੀ ਇਸ ਤਰ੍ਹਾਂ ਇਹ سلسلہ ਲਗਾਤਾਰ ਚੱਲਦਾ ਰਹਿੰਦਾ ਜੀ ਜੀ ਇਥੋਂ ਤੱਕ ਕਿ ਇਹਨਾਂ ਪੇਪਰ ਪਾਉਣ ਦੇ ਵਿੱਚ ਵੀ ਪ੍ਰੋਬਲਮ ਇਹਨੂੰ ਆ ਰਹੀ ਹੈ ਜੀ ਪੇਪਰ ਪਾਉਣ ਦੇ ਵਿੱਚ ਇੱਕ ਹੋਰ ਕੰਮ ਹੋ ਜਾਂਦਾ ਜੀ ਕਿ ਇਹ ਕਿਸੇ ਗੱਡੀ ਵਾਲੇ ਦੀ ਹੈਲਪ ਲੈ ਲੈਂਦਾ ਗੱਡੀ 'ਚ ਬਹਿ ਜਾਂਦਾ ਵੀ ਸ਼ਾਇਦ ਮੈਨੂੰ ਇਹ ਭਾਈ ਸਾਹਿਬ ਚਾਲਣਗੇ ਜੀ ਉਹ ਬੰਦੇ ਜਿਹੜੇ ਆ ਤੇ ਉਹ ਗੱਡੀ ਵਾਲੇ ਨੂੰ ਕੁਟਸੜਦੇ ਜੀ ਆ ਕੇ ਅੱਛਾ ਜੀ ਉਹ ਬਕੈੰਦਾ ਬਰਿਆਹਨ ਦੋਨਾਂ ਦਾ ਮੁੰਡਾ ਆ ਤੇ ਉਹਦਾ ਉੱਥੇ ਕੇਸ ਵੀ ਦਰਜ ਸ਼ਾਇਦ ਹੋਇਆ ਥਾਣੇ ਵਿੱਚ ਤੇ ਉਹਦੇ ਵਿੱਚ ਸਿਰਫ ਇੰਨਾ ਹੀ ਸੀ ਕਿ ਇਹਦੇ ਨਾਲ ਇੰਨੀ ਰੰਜਿਸ਼ ਕਰਦੀ ਸੀ ਜੀ ਉਹ ਤੋਂ ਬਾਅਦ ਚ ਫਿਰ ਜਦੋਂ ਇਹ ਭੜਕ ਜਾਂਦਾ ਜੀ ਜਤਿੰਦਰ ਦੇ ਦਿਮਾਗ 'ਚ ਆ ਜਾਂਦਾ ਬਦਲਾ ਆ ਜਾਂਦੀ ਹੈ ਜਾਂ ਕਹਿ ਸਕਦੇ ਬਦਲਾ ਲੈਣ ਦੀ ਬਦਲੇ ਦੀ ਭਾਵਨਾ ਆ ਜਾਂਦੀ ਆ ਜੀ ਮਾਂ ਉਹਦੀ ਅਜੇ ਛੋਟੀ ਉਮਰ ਦੇ ਵਿੱਚ ਹੀ ਆ ਮਤਲਬ ਦੋਵੇਂ ਅੰਡਰ 40 ਆ ਜੀ ਉਹ ਦੋਵੇਂ ਪਰਵਾਰ ਜੀ ਤੇ ਉਹਨਾਂ ਦੀ ਫਿਰ ਗੱਲ ਸੁਣਨ ਨੂੰ ਹਟ ਜਾਂਦਾ ਤੇ ਮੈਨੂੰ ਰੋਕਿਓ ਨਾ ਮੈਂ ਜਾਂ ਮਰ ਜਾਣਾ ਜਾਂ ਮਾਰ ਦੇਣਾ ਜੀ ਉਹ ਫਿਰ ਰਾਏ ਬਗਾਇ ਜਦੋਂ ਪਰਿਵਾਰਕ ਤੌਰ ਦੇ ਉੱਤੇ ਮੈਨੂੰ ਦੱਸਦੇ ਆ ਕਿ ਜੀ ਅੰਕਲ ਇਦਾਂ ਹੁੰਦੀ ਆ ਮੈਂ ਕੋਈ ਗੱਲ ਨੂੰ ਸਮਝਾਵਾਂਗੇ ਉਹਨੂੰ ਸਮਝਾਇਆ ਪਰ ਨਹੀਂ ਉਹ ਬੱਚੇ ਦੇ ਅੰਦਰ ਫਤੂਰ ਹੀ ਇਦਾਂ ਦਾ ਪਰ ਚੁੱਕਾ ਸੀ ਤੇ ਮੈਂ ਬਦਲਾ ਲੈਣਾ ਹੀ ਲੈਣਾ ਜੀ ਬਦਲਾ ਲੈਣਾ ਲੈਣਾ ਜੀ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਟੱਚ 'ਚ ਕਿਵੇਂ ਆਇਆ ਜਿਹੜੀ ਉਹ ਵਾਰਦਾਤ ਹੋਈ ਹੈ ਉਹ ਵਾਰਦਾਤ ਕੀ ਹੋਈ ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਜਿੰਨੀ ਕੁ ਦਿੱਤੀ ਉਸ ਬਾਰੇ ਤੁਹਾਨੂੰ ਨਹੀਂ ਜੀ ਇਹ ਰੂਟੀਨ ਦੇ ਵਿੱਚ ਸੰਡਪਿੰਡ ਵਿੱਚੋਂ ਇੱਕ ਆਵਾਜ਼ ਨਿਕਲਦੀ ਰਹਿੰਦੀ ਆ ਕਿ ਆਪਣੇ ਪਿੰਨਾਂ ਨਾ ਪ੍ਰਾਈਵੇਟ ਤੌਰ ਦੇ ਉੱਤੇ ਪੁਲਿਸ ਬਹੁਤ ਘੰਦੀ ਆ ਜੀ ਇੱਕ ਦੂਜੇ ਦੇ ਨਾਲ ਲੋਕ ਕੰਨ ਸੁਹਾ ਲੈਂਦੇ ਆ ਕਿ ਪੁਲਿਸ ਬਹੁਤ ਆਉਂਦੀ ਆ ਤੇ ਅੱਧੇ ਲੋਕ ਇਹ ਕਹਿ ਕੇ ਇਗਨੋਰ ਕਰਨੇ ਸੀ ਉਹ ਨਸ਼ਿਆਂ ਨਸ਼ਿਆਂ ਵਾਲਾ ਨੂੰ ਫੜਦੇ ਆ ਜੀ ਉਹ ਇਦਾਂ ਆ ਇਹ ਕਦੋਂ ਦੀ ਗੱਲ ਹੈ ਕਿੰਨੇ ਦਿਨਾਂ ਦੀ ਗੱਲ ਹੈ 14 ਤੋਂ 15 ਦੇ ਵਿੱਚ ਵਿੱਚ ਦੀ ਗੱਲ ਆ ਜੀ 14 April ਤੇ 15 April ਹਾਂਜੀ ਹਾਂਜੀ ਤੇ ਲੋਕ ਕੰਨਸੂਆਂ ਜੀ ਇੱਕ ਦੂਜੇ ਨਾਲ ਲੰਦੇ ਫਿਰਦੇ ਆ ਵੀ ਯਾਰ ਬੰਦੇ ਨਜਾਇਜ਼ ਜੇ ਆਪਣੇ ਪਿੰਡ ਗੱਡੀਆਂ ਲੈ ਖੜੇ ਹੁੰਦੇ ਆ ਲੱਗਦੇ ਪੁਲਿਸ ਵਾਲੇ ਆ ਤੇ ਆਰ ਕੀ ਜੇ ਦੰਗਲਾਂ ਕਰਦੇ ਜੀ ਉਹ ਤੇ ਲੇਕਿਨ 15 ਨੂੰ ਫਿਰ ਮੈਨੂੰ ਇੱਕ ਸੁਨੇਹਾ ਆਉਂਦਾ ਫੋਨ ਆਉਂਦਾ ਜੀ ਕਿ ਤੁਹਾਡੇ ਪਿੰਡ ਵਿੱਚ ਜਤਿੰਦਰ ਸਿੰਘ ਸੁਪੁੱਤਰ ਜਸਪਾਲ ਸਿੰਘ ਜੀ ਕੋਈ ਹੈ ਜੀ ਮੈਂ ਕਿਹਾ ਜੀ ਸਾਡੇ ਪਿੰਡ ਇਹਦੇ ਪੈਰਲ ਦੋ ਨਾਮ ਆ ਸੇਮ ਐਡਰੈਸ ਆ ਪਿੰਡ ਵੀ ਉਹੀ ਆ ਜੀ ਤੇ ਉਹ ਕਹਿੰਦੇ ਜੀ ਠਹਿਰੋ ਅਸੀਂ ਤੁਹਾਨੂੰ ਫੋਟੋ ਭੇਜਦੇ ਆ ਜੀ ਉਹ ਫੇ ਫੋਟੋ ਭੇਜਦੇ ਆ ਕਹਿੰਦੇ ਜੀ ਆਹ ਆ ਜੀ ਮੁੰਡਾ ਜੀ ਤੇ ਮੈਂ ਇੱਕ ਛੋਟਾ ਜਿਹਾ ਪ੍ਰਸ਼ਨ ਕਰਦਾ ਵੀ ਇਹਨੇ ਸਰ ਕੀ ਕੀਤਾ ਜੀ ਕਿਨੇ ਤੁਹਾਨੂੰ ਮਿਲ ਕੇ ਆ ਕੇ ਦੱਸਾਂਗੇ ਜੀ ਆ ਕੇ ਮਿਲਦੇ ਆ ਤੇ ਬੱਚਾ ਘਰ ਨਹੀਂ ਮਿਲਦਾ ਤੇ ਉਹ ਬਹੁਤ ਜ਼ਿਆਦਾ ਸਖਤੀ ਦੇ ਨਾਲ ਘੁੰਮਦੀ ਆ ਅੱਠ ਈ ਮਹੀਸ਼ਾਦੋ ਜੀ ਸਾਰੇ ਪਿੰਡ ਨੂੰ ਉਹਨਾਂ ਨੇ ਵੜਿਆ ਹੋਇਆ ਮੋਟਰਾਂ ਤੇ ਜਾਂਦੇ ਥਾਂ-ਥਾਂ ਜਾਂਦੇ ਆ ਜੀ ਤੇ 16 ਨੂੰ ਫਿਰ ਇਹਨੂੰ ਅਸੀਂ ਪੇਸ਼ ਕਰਾਦਨੇ ਜਦੋਂ ਪਰਿਵਾਰ ਨੂੰ ਬਹੁਤ ਸਖਤੀ ਨਾਲ ਕਹਿ ਕੇ ਜਾਂਦੇ ਨਾ ਜੀ ਵੀ ਬੱਚਾ ਪੇਸ਼ ਕਰਾਉਣਾ ਨਹੀਂ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਲੈ ਜਾਣਾ ਜੀ ਇਸ ਕਰਨੇ ਫਿਰ ਮੈਨੇ ਸੰਪਰਕ ਕੀਤਾ ਤੇ ਅਸੀਂ ਫਿਰ ਬੱਚਾ ਸਪੁਰਦ ਕਰਤਾ ਜੀ ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸ ਮਾਮਲੇ ਚ ਇਨਵੋਲ ਹੋਇਆ ਉਹ ਤੁਸੀਂ ਕਿਦਾਂ ਪਤਾ ਕੀਤਾ ਮੈਂ ਤੋ ਉਸ ਬੰਦਤ ਇੰਸਪੈਕਟਰ ਸਾਹਿਬ ਮੈਨੂੰ ਨੰਬਰ ਦੇ ਗਿਆ ਸੀ ਵੀ ਕੋਈ ਗੱਲਬਾਤ ਹੋਈ ਤੇ ਸਾਨੂੰ ਪੁੱਛ ਲਿਓ ਜਦੋਂ ਮੈਂ ਪੁੱਛਿਆ ਤੋ ਕਹਿੰਦੇ ਨਹੀਂ ਜੀ ਵੀ ਉਹ ਉਸ ਬੱਚੇ ਨੂੰ ਆਪਣੇ ਬਟਾਲੇ ਲੈ ਗਏ ਜੀ ਜੀ ਮੈਂ ਕਿਹਾ ਸਰ ਕੋਈ ਬਟਾਲੇ ਦਾ ਨੰਬਰ ਦੇ ਦਿਓ ਉਹਨਾਂ ਨੇ ਬਟਾਲੇ ਦਾ ਫਿਰ ਥਾਣੇ ਦਾ ਨੰਬਰ ਦਿੱਤਾ ਜੀ ਤੇ ਉੱਥੇ ਪੁੱਛਿਆ ਕਹਿੰਦੇ ਜੀ ਅਜੇ ਸਾਡੇ ਨਾਲ ਗੱਲਬਾਤ ਨਾ ਕਰਿਓ ਜੀ ਸਾਡੀ ਪੜਤਾਲ ਜਾਰੀ ਹੈ ਉਹ ਤੁਹਾਨੂੰ ਮੈਂ ਦੱਸਾਂਗੇ ਜੀ ਪਰ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਪਤਾ ਲੱਗਦਾ ਜੀ ਤੇ ਜਿੱਦਾਂ ਰਿਲੇਸ਼ਨ ਹੁੰਦੇ ਇੱਕ ਦੂਜੇ ਦੇ ਕਿਸੇ ਨਾ ਕਿਸੇ ਦੇ ਰਿਸ਼ਤੇਦਾਰੀ ਕੋ ਹੁੰਦੀ ਆ ਜਾਂ ਉਦਾਂ ਉਹ ਤੋਂ ਪਤਾ ਲੱਗਦਾ ਵੀ ਇਹ ਬੱਚਾ ਬਹੁਤ ਵੱਡੇ ਕਾਂਡ ਵਿੱਚ ਆ ਜਾਂਦਾ ਜੀ ਮੈਂ ਫਿਰ ਫੋਨ ਕਰਕੇ ਪੁੱਛਦਾ ਆ ਉਹ ਕਹਿੰਦੇ ਜੀ ਪਲੀਜ਼ ਸਾਨੂੰ ਅਜੇ ਪੁੱਛੋ ਨਾ ਪੜਤਾਲ ਕਰ ਲੈਣ ਦਿਓ ਜੀ ਬਿਲਕੁਲ ਜ਼ਰੂਰੀ ਹੈ ਤੇ ਤੁਹਾਡਾ ਇਹ ਬੱਚਾ ਕਿਸੇ ਵੱਡੇ ਕਾਂਡ ਵਿੱਚ ਆ ਗਿਆ ਜੀ ਜਦੋਂ ਕਰਦੇ ਨੂੰ ਪਤਾ ਲੱਗਦਾ ਉਹ ਹਾਲੋਂ ਬਿਆਲ ਹੋ ਜਾਂਦੇ ਆ ਪਿੰਡ ਦੇ ਲੋਕ ਪਰੇਸ਼ਾਨ ਹੋ ਜਾਂਦੇ ਆ ਹੈਰਾਨ ਹੁੰਦੇ ਆ ਵੀ ਇਹ ਗੱਲ ਇੱਥੇ ਤੱਕ ਕਿਦਾਂ ਪਹੁੰਚ ਗਈ ਜੀ ਜਦੋਂ ਮਿਲਿਆ ਇਹੋ ਅਚਾਨਕ ਮਿਲਿਆ ਜਾਂ ਬੱਚਾ ਕੁਛ ਪਾ ਰਖਦਾ ਜੀ ਉਹਨਾਂ ਨੇ ਇਹੀ ਕਿਹਾ ਵੀ ਤੂੰ ਉਹੀ ਆ ਜਿਹਦੀ ਇੰਸਟਾਗ੍ਰam ਤੇ ਵੀਡੀਓ ਵਾਇਰਲ ਹੋਈ ਆ ਜੀ ਤੈਨੂੰ ਤਾਂ ਕੁੱਟਦੇ ਬਹੁਤ ਬੁਰੀ ਤਰ੍ਹਾਂ ਨੰਗਾ ਕਰ ਕਰ ਕੁੱਟਣ ਦੇ ਆ ਜੀ ਉਹਨੇ ਫੇ ਸਾਰਾ ਕਿਤੇ ਬਖਿਆਨ ਇਹ ਉਹਦੀ ਮਾਤਾ ਦੇ ਜਵਾਨੀ ਆ ਜੀ ਫੇ ਉਹਨੇ ਫੇ ਸਾਰੀ ਗੱਲਬਾਤ ਦੱਸਦਾ ਉਹ ਤੇ ਬਸ ਇੱਕੋ ਹੀ ਗੱਲ ਕਹਿਣਾ ਸੀ ਵੀ ਮੈਂ ਉਹਨਾਂ ਤੋਂ ਬਦਲਾ ਲੈਣਾ ਉਹਨਾਂ ਤੋਂ ਬਦਲਾ ਲੈਣਾ ਜੀ ਫਿਰ ਇਹਨੂੰ ਫਿਰ ਇਹ ਆਪਾਂ ਕਹਿ ਸਕਦੇ ਆ ਮਾਈਂਡ ਵਾਸ਼ ਕਰਕੇ ਇਹਨੂੰ ਆਪਣੇ ਨਾਂ ਲਾ ਲਿਆ ਇਦਵਾਰੇ ਨੀ ਮੈਂ ਕਹਿ ਸਕਦਾ ਕੁਝ ਵੀ ਵੀ ਉਹਨਾਂ ਨੇ ਕਿੱਦਾਂ ਇਹਨੂੰ ਹੈਂਡਲ ਕੀਤਾ ਮਾਈਂਡ ਵਾਸ਼ ਕੀਤਾ ਜਾਂ ਇਹਨੂੰ ਕੋ ਲਾਲਚ ਦਿੱਤਾ ਹੋਊਗਾ ਵੀ ਤੇਰੇ ਉਹ ਜਿਹੜੇ ਦੁਸ਼ਮਣ ਆ ਵੀ ਉਹਨਾਂ ਤੋਂ ਅਸੀਂ ਬਦਲਾ ਲਵਾਂਗੇ ਜੀ ਉਤੋਂ ਪਹਿਲਾਂ ਪਹਿਲਾਂ ਸ਼ਾਇਦ ਇਹ ਜਿਹੜਾ ਕੰਮ ਹੋਇਆ ਇਹਦੇ ਵਿੱਚ ਇਨਵੋਲ ਕਰ ਲਏ ਹੋਗੇ ਜੀ ਪਰ ਇਹ ਬੱਚੇ ਦਾ ਪਤਾ ਨਹੀਂ ਕਿਉਂ ਇਸ ਪਾਸੇ ਨੂੰ ਜਾਣਾ ਬਣ ਗਿਆ ਕਿਹੜੀ ਗੱਲੋਂ ਮੁਰਮੁਰ ਕੇ ਪਰਿਵਾਰ ਇਹੀ ਕਹਿੰਦਾ ਵੀ ਇਹ ਘਰ ਦੇ ਵਿੱਚ ਇੱਕੋ ਰਾਗ ਲਾਪਦਾ ਰਹਿੰਦਾ ਸੀ ਮੈਂ ਮਾਰ ਦੇਣਾ ਜਾਂ ਮਾਰ ਦੇਣਾ ਮਰ ਜਣਾ ਜਾਂ ਮਾਰ ਉਰਥਲਾ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਜੀ ਕਿ ਉਹਦੀ ਪੜਤਾਲ ਕੀਤੀ ਜਾਵੇ ਕਿ ਉਹ ਲੋਕ ਕੌਣ ਸਨ ਜਿਨ੍ਹਾਂ ਨੇ ਇਹਨੂੰ ਇੰਨਾ ਧੱਕਾ ਦੇ ਕੇ ਇੱਥੇ ਲੈ ਕੇ ਪਹੁੰਚਾਇਆ ਜੀ ਕਿਸ ਦੀ ਵਜ੍ਹਾ ਦੇ ਨਾਲ ਉਹ ਬੱਚਾ ਇੱਥੋਂ ਤੱਕ ਗਿਆ ਇੱਕ ਸੁਧਾਰਨ ਪਰਿਵਾਰ ਦਾ ਬੱਚਾ ਜੀ ਕਮਾ ਕੇ ਖਾਣ ਵਾਲਾ ਪਿਤਾ ਜੀ ਉਹਦੇ 8-8 ਘੰਟੇ ਦੀ ਜਗ੍ਹਾ 16 ਘੰਟੇ ਮਿਲ ਵਿੱਚ ਕੰਮ ਕਰਕੇ ਹੁੰਦੇ ਜੀ ਮਾਂ ਹਾਊਸ ਵਾਈਫਾ ਪਿਤਾ ਜੀ ਉਹਨਾਂ ਦੇ ਦਾਦਾ ਜੀ ਮੰਜੇ ਤੇ ਪਏ ਆ ਜੀ ਉਹਨਾਂ ਮੈਂ ਕਿਹਾ ਹੁਣ ਜੀ ਅਸੀਂ ਸੰਪਰਕ ਪੁਲਿਸ ਨਾਲ ਕਰਾਂਗੇ ਤੂੰ ਉਹਨਾਂ ਨੇ ਕਹਿਣਾ ਜੀ ਤੁਸੀਂ ਲਿਖ ਕੇ ਦਿਓ ਜੀ ਜਦੋਂ ਲਿਖ ਕੇ ਦੇਵਾਂਗੇ ਜਿਹੜੇ ਸਾਡੇ ਬੱਚੇ ਨੂੰ ਕੁਟਦੇ ਰਹੇ ਆ ਉਹ ਆ ਕੇ ਇਹਨਾਂ ਨੂੰ ਵੀ ਕੁਝ ਕਰ ਜਾਣਗੇ ਜੀ ਬਿਲਕੁਲ ਇਹ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਕਹਿੰਨਾ ਕਿ ਪ੍ਰਸ਼ਾਸਨ ਆਪਣੀ ਪੰਦਰ ਦੇ ਉੱਤੇ ਹੀ ਇਹ ਪ੍ਰੂਫ ਲੈ ਕੇ ਵੀਡੀਓ ਦੇ ਉਹਨਾਂ ਦੇ ਉੱਤੇ ਐਕਸ਼ਨ ਲਵੇ ਜੀ ਕਿ ਉਸ ਬੱਚੇ ਨੂੰ ਇਹ ਭਟਕਦੀ ਹੋਈ ਅੱਗ ਦੇ ਵਿੱਚ ਧੱਕਣ ਵਾਲੇ ਇਹ ਲੋਕ ਆ ਕਪੂਰਥਲਾ ਦੀ ਕਹਾਣੀ ਤੋਂ ਬਾਅਦ ਸਰਕਾਰਾਂ ਤੇ ਜਵਾਨੀ ਬਚਾਓ ਦੇ ਦਾਅਵੇ ਖੋਖਲੇ ਪੈਦਾ ਹੁੰਦੇ ਹੀ ਨਜ਼ਰ ਆ ਰਹੇ ਨੇ ਕਿ ਪੁਲਿਸ ਵਾਕੇ ਹੀ ਗੈਂਗਸਟਰ ਪੈਦਾ ਕਰਦੀ ਹੈ ਕੀ ਜ਼ੁਰਮ ਕਰਨ ਵਾਲੇ ਸ਼ਰਿਆਮ ਬਾਹਰ ਤੇ ਬੇਕਸੂਰ ਜ਼ਿਲ੍ਹਾ ਅੰਦਰ ਸੜਦੇ ਰਹਿਣਗੇ ਕੀ ਬੇਕਸੂਰਾਂ ਨੂੰ ਅਪਰਾਧੀ ਬਣਾ ਕੇ ਜਵਾਨੀ ਰੋਲਣ ਦਾ سلسلہ ਜਾਰੀ ਰਹੇਗਾ ਇਹ ਸਵਾਲ ਆਸੀਂ ਤੁਹਾਡੇ ਤੇ ਛੱਡਦੇ ਆ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ